ਤੁਸੀਂ ਵੇਖ ਰਹੇ ਹੋ Sanjh Vichara di। ਅ, ਤੁਹਾਨੂੰ ਅੱਜ ਤ੍ਰਿਪੜੀ ਸਕੂਲ ਦੇ ਵਿੱਚ ਲੈ ਕੇ ਆਏ ਆ। ਇਸ ਸਕੂਲ 'ਚ ਲੈ ਕੇ ਆਉਣ ਦਾ ਇੱਕ ਮਕਸਦ ਹੈ। ਅ, ਦੋ ਦਿਨ ਪਹਿਲਾਂ DO office ਦੇ ਵਿੱਚ ਇੱਕ ਪ੍ਰੋਟੈਸਟ ਕੀਤਾ ਗਿਆ ਇਸ ਸਕੂਲ ਦੇ ਹੈੱਡ ਟੀਚਰ ਦੇ ਖਿਲਾਫ, ਤੇ ਉਸ ਪ੍ਰੋਟੈਸਟ ਵਿੱਚ ਮੰਗ ਸੀਗੀ ਕਿ ਜਿਹੜੇ ਸਕੂਲ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇ ਨੇ ਉਹ ਬੰਦ ਕਰਵਾਏ ਜਾਣ। ਕਿੰਨੀ ਹਾਸੋਹੀਣ ਗੱਲ ਹੈ, ਕੈਮਰੇ ਬੰਦ ਕਰਵਾਉਣ ਵਾਸਤੇ ਪ੍ਰੋਟੈਸਟ ਕੀਤਾ ਜਾਂਦਾ ਹੈ। ਇਹ ਸਕੂਲ ਹੈ ਤ੍ਰਿਪੜੀ ਦਾ ਗੌਰਮੈਂਟ ਐਲੀਮੈਂਟਰੀ ਸਕੂਲ। ਇਸ ਸਕੂਲ ਦੇ ਵਿੱਚ ਜਿੰਨੇ ਵੀ ਕਲਾਸਰੂਮ ਨੇ ਉਹਦੇ ਵਿੱਚ ਜਿਹੜਾ ਇੱਥੇ ਦਾ ਹੈੱਡ ਟੀਚਰ ਹੈ ਸ਼੍ਰੇਸ਼, ਉਹਦੇ ਵੱਲੋਂ ਹਰੇਕ ਕਮਰੇ ਦੇ ਵਿੱਚ ਦੋ ਦੋ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਤਾਂ ਜੋ ਜਿਹੜੇ ਅਧਿਆਪਕ ਨੇ ਉਹਨਾਂ ਦੀ ਜਿਹੜੀ ਕਾ ਕਾਰਜਸ਼ੈਲੀ ਹੈ ਉਹਦੇ 'ਤੇ ਧਿਆਨ ਦਿੱਤਾ ਜਾ ਸਕੇ, ਜਿਹੜੇ ਬੱਚੇ ਨੇ ਕਲਾਸਾਂ 'ਚ ਮਹਿਫੂਜ਼ ਬੈਠੇ ਨੇ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਤਾਂ ਨਹੀਂ ਹੁੰਦੀ ਹੈਗੀ, ਅ, ਉਹਦੀ ਨਿਗਰਾਨੀ ਰਹਿ ਸਕੇ। ਇਸ ਸਭ ਦੇ ਉੱਪਰ ਜਿੱਥੇ ਅ, ਸਕੂਲ ਦੇ ਜਿਹੜੇ ਸਟਾਫ ਦੇ ਟੀਚਰ ਨੇ ਉਹਦੀ ਸ਼ਲਾਘਾ ਕਰ ਰਹੇ ਸੀ, ਉੱਥੇ ਹੀ ਇਸ ਸਕੂਲ ਦੇ ਸਟਾਫ ਦੇ ਵਿੱਚੋਂ ਅ, ਚਾਰ ਕੁ ਟੀਚਰ ਇਹ ਜਿਹੇ ਨੇ ਜਿਹੜਾ ਇਹਦਾ ਪ੍ਰੋਟੈਸਟ ਕਰ ਰਹੇ ਸੀਗੇ ਲਗਾਤਾਰ, ਤੇ ਉਹ ਪ੍ਰੋਟੈਸਟ ਇੰਨਾ ਕੁ ਵਧਿਆ ਕਿ DO office ਦੇ ਬਾਹਰ ਪ੍ਰੋਟੈਸਟ ਕੀਤਾ ਗਿਆ ਯੂਨੀਅਨ ਦੇ ਕੁਝ ਬੰਦੇ ਨਾਲ ਲੈ ਕੇ। ਉਸ ਤੋਂ ਬਾਅਦ ਜਿਹੜਾ ਹੈਗਾ ਸਕੂਲ ਦੇ ਵਿੱਚ ਅ, ਕੈਮਰਿਆਂ ਨੂੰ ਬੰਦ ਕਰਵਾਉਣ ਦੀ ਕਵਾਇਦ ਸ਼ੁਰੂ ਹੋ ਜਾਂਦੀ ਹੈ। ਜਿਹੜੀ ਗੱਲਬਾਤ ਹੁਣ ਕਰਾਂਗੇ ਸਕੂਲ ਦੇ ਅੰਦਰ ਜਾ ਕੇ ਵੀ ਇਹਨਾਂ ਦੇ ਜਿਹੜੇ ਟੀਚਰ ਨੇ, ਕਿੰਨੇ ਕੁ ਟੀਚਰ ਇਸ ਗੱਲ ਤੋਂ ਸਹਿਮਤ ਨੇ ਕਿ ਸਕੂਲ ਦੇ ਵਿੱਚ ਕੈਮਰੇ ਲੱਗੇ ਹੋਣੇ ਚਾਹੀਦੇ ਨੇ ਤੇ ਕਿੰਨੇ ਕੁ ਟੀਚਰ ਨੇ ਜਿਹੜੇ ਚਾਹੁੰਦੇ ਨੇ ਕਿ ਕੈਮਰੇ ਨਹੀਂ ਲੱਗੇ ਹੋਣੇ ਚਾਹੀਦੇ। ਹਾਲਾਂਕਿ ਗਵਰਨਮੈਂਟ ਦੇ ਜਿੰਨੇ ਵੀ ਆਫਿਸਿਸ ਹੈਗੇ ਨੇ ਸਭ ਦੇ ਵਿੱਚ ਸੀਸੀਟੀਵੀ ਕੈਮਰਾ ਹੁੰਦੇ ਨੇ। ਆਓ ਗੱਲ ਕਰਦੇ ਹਾਂ।
ਇਹ ਸਕੂਲ ਦੇ ਜਿਹੜੇ ਸੀਐਚਟੀ ਹੈਗੇ ਆ ਸੁਰੇਸ਼ ਕੁਮਾਰ ਜੀ, ਉਹਨਾਂ ਨੇ ਸਿੱਖਿਆ ਵਿਭਾਗ ਦੀ ਮਨਜ਼ੂਰੀ ਤੋਂ ਬਿਨਾਂ ਕੈਮਰੇ ਇੱਕ ਕਲਾਸ ਦੇ ਵਿੱਚ ਦੋ ਦੋ ਸੀਸੀਟੀਵੀ ਕੈਮਰੇ ਲਗਾਏ ਆ, ਜਦੋਂ ਕਿ ਸਰਕਾਰ ਨੇ ਜਿਹੜੀ ਗ੍ਰਾਂਟ ਭੇਜੀ ਸੀ ਉਹ ਬਰਾਂਡੇ ਦੇ ਵਿੱਚ ਲਗਾਉਣ ਵਾਸਤੇ ਭੇਜੀ ਸੀ। ਪੰਜਾਬ ਸਰਕਾਰ ਵੱਲੋਂ ਪੱਤਰ ਜਾਰੀ ਕੀਤਾ ਗਿਆ ਸੀ ਵੀ ਇਹ ਜਿਹੜੇ ਕੈਮਰੇ ਆ ਸਕੂਲ ਦੇ ਕੋਰੀਡੋਰੀਅਲ ਦੇ ਵਿੱਚ ਲਗਾਏ ਜਾਣਗੇ। ਇਹ ਅੰਦਰ ਜਿਹੜੇ ਕੈਮਰੇ ਲਗਾ ਕੇ ਸਾਡੇ ਨਾਲ ਧੱਕਾ ਕਰ ਰਹੇ ਆ, ਸੁਰੇਸ਼ ਕੁਮਾਰ ਜੀ ਤਾਨਾਸ਼ਾਹੀ ਕਰ ਰਹੇ ਆ। ਇਹ ਕੈਮਰਿਆਂ ਦੀ ਰਿਕਾਰਡਿੰਗ ਸਾਨੂੰ ਰਿਕਾਰਡਿੰਗ ਦੀ ਧਮਕੀ ਦਿੰਦੇ ਆ। ਜਿਹੜੇ ਅਧਿਆਪਕ ਆ ਖੁੱਲ੍ਹ ਕੇ ਨਹੀਂ ਪੜ੍ਹਾ ਸਕਦੇ।
ਨਹੀਂ, ਉਹ ਕਿਉਂ ਨਹੀਂ ਖੁੱਲ੍ਹ ਕੇ ਪੜ੍ਹਾ ਸਕਦੇ?
ਉਹਨਾਂ ਸਕੂਲਾਂ ਬਾਰੇ ਮੈਨੂੰ ਨਹੀਂ ਪਤਾ ਹੈ ਜੀ। ਸਰ, ਪਤਾ ਕੀ ਗੱਲ ਆ, ਕਈ ਵਾਰੀ ਟੀਚਰਸ ਤੇ ਲੇਡੀ ਟੀਚਰ ਵੀ ਆ, ਕਈ ਵਾਰੀ ਆਪਣੇ ਧਿਆਨ 'ਚ ਕੋਈ ਬੈਠਾ ਹੁੰਦਾ ਟੀਚਰ, ਫਿਰ ਉਸਨੇ ਪੜ੍ਹਾਉਣਾ ਵੀ ਹੁੰਦਾ ਆ। ਇਹ ਜਿਹੜੇ ਹੈਗੇ ਆ ਰਿਕਾਰਡਿੰਗ ਨੂੰ ਜ਼ੂਮ ਕਰ ਕਰਕੇ ਫਿਰ ਸਾਨੂੰ ਦਿਖਾਉਂਦੇ ਆ। ਚਲੋ ਕੋਈ ਗੱਲ ਨਹੀਂ, ਜਦੋਂ ਇੰਸਟਰਕਸ਼ਨ ਆਉਣਗੀਆਂ ਅਸੀਂ ਵੀ ਦੇਖ ਲਾਂਗੇ।
ਆਈਆਂ ਹੋਈਆਂ ਇੰਸਟਰਕਸ਼ਨ ਸਰ?
ਚਲੋ ਅਸੀਂ ਜਿਹੜੇ ਹੈਗੇ ਯੂਨੀਅਨ ਲੈਵਲ ਤੇ ਸਾਰੇ ਆਪਸ ਵਿੱਚ ਵਿਚਾਰ ਵਟਾਂਦਰਾ ਕਰ ਲਾਂਗੇ।
ਇਸ ਸੰਬੰਧ ਵਿੱਚ ਗੱਲ ਕਰੋਗੇ?
ਸਰ ਨੇ ਕਰਤੀ, ਦੱਸਤਾ ਦੇਖੋ।
ਤੁਹਾਨੂੰ ਕੀ ਇਤਰਾਜ਼ ਹੈ? ਦੇਖੋ, ਇਹ ਪਬਲਿਕ ਪਲੇਸ ਹੈ, ਨਾ ਇਹ ਕਿਸੇ ਦਾ ਬਾਥਰੂਮ ਹੈ, ਨਾ ਹੀ ਬੈਡਰੂਮ ਹੈ। ਤੁਹਾਨੂੰ ਕੀ ਇਤਰਾਜ਼ ਹੈ ਇਹਦਾ?
ਸਰ ਸਰ ਕਹਿੰਦੇ ਹੁੰਦੇ ਆ ਵੀ ਚੌਦਾਂ ਚੌਦਾਂ ਦਿਨਾਂ ਦੀ ਰਿਕਾਰਡਿੰਗ ਰੱਖੀ ਹੋਈ ਹੈ ਮੈਂ, ਇਸ ਕਰਕੇ ਸਰ ਅਸੀਂ ਵਿਰੋਧ ਕਰਦੇ ਹਾਂ ਇਸ ਚੀਜ਼ ਦਾ।
ਨਹੀਂ, ਮਤਲਬ ਚੌਦਾਂ ਦੇ ਕਿਸੇ ਦੀ ਰਿਕਾਰਡਿੰਗ, ਕੁਝ ਪਰਸਨਲ ਰਿਕਾਰਡਿੰਗ ਤਾਂ ਹੈ ਨਹੀਂ, ਪੂਰੀ ਕਲਾਸਰੂਮ ਦੀ ਰਿਕਾਰਡਿੰਗ ਹੈ, ਸਕੂਲ ਹੈ, ਇੱਕ ਪਬਲਿਕ ਪਲੇਸ ਹੈ।
ਸਰ ਸਾਨੂੰ ਇਤਰਾਜ਼ ਹੈ।
ਨਮਸਕਾਰ ਜੀ,
ਸਰਕਾਰੀ ਹਦਾਇਤਾਂ ਅਨੁਸਾਰ ਬੱਚਿਆਂ ਦੀ ਸੇਫਟੀ ਤਹਿਤ ਅਸੀਂ ਹਰ ਕਮਰੇ ਦੇ ਵਿੱਚ ਕੈਮਰੇ ਲਗਾਏ ਗਏ ਸੀ। ਉਹਨਾਂ ਦਾ ਬਹੁਤ ਹੀ ਪੋਜ਼ੀਟਿਵ ਪ੍ਰਭਾਵ ਹੈ। ਮੋਸਟਲੀ ਟੀਚਰ ਸਹਿਮਤ ਹੈ। ਸਾਡੇ ਸਕੂਲ ਦੇ ਵਿੱਚ ਇੱਕੀ ਅਧਿਆਪਕਾਂ ਦਾ ਸਟਾਫ ਹੈ, ਸਿਰਫ ਚਾਰ ਅਧਿਆਪਕਾਂ ਨੂੰ ਇਤਰਾਜ਼ ਹੈ। ਇਹਨਾਂ ਅਧਿਆਪਕਾਂ ਨੇ ਬਾਹਰ ਕੀ ਕੀਤਾ ਮੈਨੂੰ ਨਹੀਂ ਪਤਾ ਅਤੇ ਨਾ ਹੀ ਮੇਰੇ ਤੱਕ ਕੋਈ ਖਬਰ ਪਹੁੰਚੀ ਕਿ ਕੈਮਰੇ ਬੰਦ ਕੀਤੇ ਜਾਣ। ਇਹ ਮੈਂ ਅਖਬਾਰ ਵਿੱਚ ਵੀ ਪੜ੍ਹਿਆ, ਉਂਝ ਵੀ ਇਹ ਪੋਸਟਰ ਸ਼ੇਅਰ ਹੋਏ ਸੀ ਕਿ DO office ਵਿਖੇ ਧਰਨਾ ਦਿੱਤਾ ਗਿਆ ਸੀਗਾ ਅਤੇ ਮੈਨੂੰ ਇਹਦੇ ਸੰਬੰਧੀ ਕੋਈ ਵੀ ਰਿਟਨ ਲੈਟਰ ਅਜੇ ਤੱਕ ਨਹੀਂ ਮਿਲਿਆ। ਕੱਲ੍ਹ ਜਦੋਂ ਮੈਂ ਵਨ ਥਰਡ ਛੁੱਟੀ 'ਤੇ ਸੀ ਤਾਂ ਮੇਰੇ ਪਿੱਛੋਂ ਸਾਡੇ ਇੱਕ ਅਧਿਆਪਕ ਸ਼੍ਰੀ ਲਖਵਿੰਦਰ ਸਿੰਘ ਜੀ, ਉਹ ਕੁਛ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਸਕੂਲੇ ਆਏ। ਇੱਥੇ ਉਹਨਾਂ ਨੇ ਥੋੜ੍ਹਾ ਟੀਚਰਸ ਨਾਲ ਵੀ ਮਿਸਬੀਹੇਵ ਕੀਤਾ। ਉਹ ਸਾਡੇ ਜ਼ਬਰਦਸਤੀ ਕੈਮਰੇ ਬੰਦ ਕਰ ਗਏ ਨੇ। ਟੀਚਰਸ ਨੂੰ ਇਤਰਾਜ਼ ਹੈ ਕਿ ਜਦੋਂ ਅਸੀਂ ਆਪਣੇ ਕ ਕਮਰਿਆਂ ਦੇ ਜਿਹੜੇ ਕੈਮਰੇ ਉਹ ਚੱਲਦੇ ਰੱਖਣਾ ਚਾਹੁੰਦੇ ਹਾਂ ਤਾਂ ਬਾਹਰੀ ਬੰਦੇ ਆ ਕੇ ਕੌਣ ਹੁੰਦੇ ਹਨ ਜਿਹੜੇ ਕਿ ਇਹ ਕੈਮਰੇ ਬੰਦ ਕਰ ਗਏ ਗਏ। ਇੱਥੇ ਮੈਨੂੰ ਵੀ ਪੂਰਾ ਇਤਰਾਜ਼ ਹੈ ਕਿ ਇਸ ਤਰ੍ਹਾਂ ਸਾਡੇ ਅਧਿਆਪਕ ਸੇਫ ਨਹੀਂ ਹਨ। ਲੇਡੀਜ਼ ਅਧਿਆਪਕ ਨੇ, ਬਾਹਰ ਦੇ ਜੈਂਟਸ ਬੰਦੇ ਆ ਕੇ ਜੇ ਆਪਣੀ ਮਨਮਰਜ਼ੀ ਕਰਕੇ ਜਾਣਗੇ ਤਾਂ ਸਾਡੀ ਕੌਣ ਸੁਧ ਲਏਗਾ ਜੀ।
ਸਰ, ਲੱਗਣੇ ਚਾਹੀਦੇ ਆ, ਬੱਚਿਆਂ ਦੀ ਸੇਫਟੀ ਲਈ ਤਾਂ ਹੋਣੇ ਚਾਹੀਦੇ ਆ। ਕੈਮਰੇ ਤਾਂ ਜੀ ਹੋਣੇ ਚਾਹੀਦੇ ਨੇ, ਬੱਚਿਆਂ ਦੀ ਸੇਫਟੀ ਲਈ ਹੈ। ਬੱਚੇ ਡਿਸਿਪਲਨ 'ਚ ਰਹਿੰਦੇ ਨੇ। ਪਹਿਲਾਂ ਵੀ ਡਿਸਿਪਲਨ 'ਚ ਹੀ ਸੀ, ਲੇਕਿਨ ਕੈਮਰੇ ਲੱਗਣ ਨਾਲ ਬੱਚਿਆਂ ਨੂੰ ਇਹ ਪਤਾ ਲੱਗਿਆ ਵੀ ਅਸੀਂ ਨਜ਼ਰ 'ਚ ਹਾਂ। ਫਿਰ ਚਾਈਲਡ ਅਬਿਊਜ਼ ਘਟਿਆ, ਜੋ ਬੱਚੇ ਇੱਕ ਦੂਜੇ ਨਾਲ ਗਲਤ ਹਰਕਤਾਂ ਕਰ ਦਿੰਦੇ ਸੀ ਉਹ ਵੀ ਘਟਿਆ। ਅਤੇ ਇਸ ਕਰਕੇ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਵੀ ਵੀ ਕੈਮਰੇ, ਅਤੇ ਨਾ ਹੀ ਮੈਂ ਚਾਹੁੰਦੀ ਹਾਂ ਮੇਰੇ ਕਮਰੇ 'ਚ ਕੈਮਰਾ ਬੰਦ ਹੋਵੇ, ਉਹ ਚੱਲਦਾ ਰਹਿਣਾ ਚਾਹੀਦਾ।
ਸਾਡੇ ਲਈ, ਸਾਡੇ ਸਕੂਲ ਦੇ ਬੱਚਿਆਂ ਲਈ, ਸੇਫਟੀ ਲਈ, ਸਪੈਸ਼ਲੀ ਗਰਲਸ ਲਈ ਔਰ ਬੋਆਇਜ਼, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਅਬਿਊਜ਼ ਹੈ, ਕੁਛ ਵੀ ਹੈ, ਉਹਨਾਂ ਸਭ ਲਈ ਬਹੁਤ ਅੱਛਾ ਹੈ ਔਰ ਹੋਣੀ ਵੀ ਚਾਹੀਦੀ।
ਮੈਨੂੰ ਨਹੀਂ ਪਤਾ ਕੀ ਸੋਚਦੇ ਆ ਉਹ, ਨੈਗੇਟਿਵ ਸੋ ਨੈਗੇਟਿਵ ਸੋਚਿਆ ਹੋਣਾ ਉਹਨਾਂ ਨੇ, ਪਰ ਇਹਦੇ ਵਿੱਚ ਪੋਜ਼ੀਟਿਵ ਚੀਜ਼ਾਂ ਜ਼ਿਆਦਾ ਹੈਗੀਆਂ ਜੇ ਸੋਚਿਆ ਜਾਵੇ ਤਾਂ। ਪੋਜ਼ੀਟਿਵ ਸੋਚ ਕੇ ਹੀ ਚੱਲਣਾ ਚਾਹੀਦਾ ਹੈਗਾ। ਦੇਖੋ, ਇਸ ਚੀਜ਼ ਨੂੰ ਮੈਂ ਕਿਸੇ ਦੇ ਉਹਦੇ ਨਾਲ ਸਿੰਗਿੰਗ ਦੇ ਨਾਲ ਉਹ ਤਾਂ ਕਰ ਨਹੀਂ ਸਕਦੀ, ਲੇਕਿਨ ਬਟ ਇਹ ਵੀ ਹੈ ਵੀ ਸਾਡੀ ਸੇਫਟੀ ਵਾਸਤੇ ਆ ਜ਼ਿਆਦਾਤਰ, ਕਿਉਂਕਿ ਜਿਹੜੀਆਂ ਬੱਚਿਆਂ ਨੂੰ ਸੱਟਾਂ ਲੱਗਦੀਆਂ ਜਾਂ ਕੁਛ ਵੀ ਆ, ਹੋਰ ਚੀਜ਼ਾਂ ਵੀ ਅਣਹੋਣੀਆਂ ਹੁੰਦੀਆਂ ਸਕੂਲ ਦੇ ਵਿੱਚ, ਚੋਰੀਆਂ ਵੀ ਹੁੰਦੀਆਂ। ਅਸੀਂ ਪਿੰਡ 'ਚ ਲਵਾਇਆ ਸੀਗਾ, ਚੋਰੀ ਹੋਈ ਆ ਸਾਡੇ ਸਕੂਲ 'ਚ, ਅਸੀਂ ਵੀ ਸੀ ਸੀ ਟੀ ਵੀ ਕੈਮਰੇ ਲਵਾਏ ਆ ਅਤੇ ਆਪ ਕਿਤੇ ਨਾ ਕਿਤੇ ਸੇਫਟੀ ਵਾਸਤੇ ਆ।
ਸਰ, ਕੈਮਰੇ ਦਾ ਮਤਲਬ ਬੈਨੀਫਿਟ ਹੀ ਹੈ, ਇਹਦੇ 'ਚ ਕੋਈ ਸਾਨੂੰ ਇਤਰਾਜ਼ ਵੀ ਨਹੀਂ ਹੈਗਾ।
ਕੋਈ ਪ੍ਰੋਬਲਮ ਨਹੀਂ ਹੈ ਸਾਨੂੰ ਕੈਮਰੇਜ਼ ਦੇ ਨਾਲ, ਬਲਕਿ ਇਹਦੇ ਨਾਲ ਬੱਚਿਆਂ ਦੀ ਸੇਫਟੀ ਹੈ। ਕਈ ਵਾਰੀ ਅਸੀਂ ਕਲਾਸ ਤੋਂ ਬਾਹਰ ਹੈ, ਕਿਤੇ ਮੀਟਿੰਗ 'ਚ ਹੈ ਜਾਂ ਵਾਸ਼ਰੂਮ ਗਏ ਹੋਏ ਹੈ, ਪਿੱਛੋਂ ਜੇ ਕੋਈ ਬੱਚੇ ਤਾਂ ਅਸੀਂ ਦੇਖ ਸਕਦੇ ਹਾਂ ਕਿ ਹਾਂ ਕਿਹਨੇ ਸ਼ਰਾਰਤ ਕੀਤੀ ਹੈ, ਕੁਛ ਵੀ ਹੈ, ਤਾਂ ਇਹਦੇ ਨਾਲ ਸੇਫਟੀ ਹੈ ਟੀਚਰ ਦੀ ਵੀ, ਬੱਚਿਆਂ ਦੀ ਵੀ।
ਬਿਲਕੁਲ ਸਰ, ਨਾ ਇਹ ਸੇਫਟੀ ਪਰਪਸ ਤੋਂ ਹੀ ਹੈ, ਬਹੁਤ ਵਧੀਆ ਹੈ। ਸਾਨੂੰ ਜਿਵੇਂ ਟੈਨਸ਼ਨ ਨਹੀਂ ਰਹਿੰਦੀ ਕਿ ਬੱਚੇ ਪਿੱਛੇ ਬੈਠੇ ਹੈ, ਐਟਲੀਸਟ ਬੱਚਿਆਂ ਨੂੰ ਵੀ ਪਤਾ ਕਿ ਮੈਂ ਕੰਮ ਕਰਨਾ, ਉਹ ਆਪਣਾ ਕੰਮ 'ਤੇ ਲੱਗੇ ਰਹਿੰਦੇ ਹੈ, ਚੰਗੀ ਤਰ੍ਹਾਂ ਕੰਮ ਹੋ ਰਿਹਾ, ਤਾਂ it is for the safety of the students.
ਬਿਲਕੁਲ ਕੈਮਰੇ ਹੋਣੇ ਚਾਹੀਦੇ ਹੈਗੇ। ਦੇਖੋ, ਮੈਂ ਮਤਲਬ ਆਪਣੀ ਕਲਾਸ ਦਾ ਤੁਹਾਨੂੰ ਦੱਸ ਸਕ ਸਕਦੀ ਹਾਂ, ਮਤਲਬ ਡਿਸਿਪਲਨ ਦੇ ਵਿੱਚ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੋਇਆ। ਕਲਾਸ ਦੇ ਵਿੱਚ ਬੱਚੇ ਜਿਵੇਂ ਆਪਾਂ ਨੂੰ ਕਦੇ ਦੇਖੋ ਵਾਸ਼ਰੂਮ ਵੀ ਜਾਣਾ ਪੈਂਦਾ, ਕਦੇ ਕੋਈ ਮੀਟਿੰਗ ਵੀ ਹੋ ਸਕਦੀ ਹੈ, ਮਤਲਬ ਟੀਚਰ ਨੂੰ ਕਲਾਸ ਤੋਂ ਬਾਹਰ ਜਾਣਾ ਪੈਂਦਾ ਹੈਗਾ ਕਿਸੇ ਟਾਈਮ, ਤਾਂ ਫਿਰ ਬੱਚਿਆਂ ਨੂੰ ਥੋੜ੍ਹਾ ਜਿਹਾ ਹੁੰਦਾ ਹੈ ਕਿ ਕੈਮਰਾਜ਼ ਦੇ ਵਿੱਚ ਅਸੀਂ ਆ ਰਹੇ ਹੈਗੇ, ਤਾਂ ਫਿਰ ਉਹ ਮਤਲਬ ਸ਼ਰਾਰਤ ਘੱਟ ਕਰਦੇ ਹੈਗੇ, ਮਤਲਬ ਡਿਸਿਪਲਨਡ ਰਹਿੰਦੇ ਹੈਗੇ ਬੱਚੇ ਨਾ ਬਹੁਤ ਜ਼ਿਆਦਾ।
ਦੇਖੋ, ਇੱਕ ਤਾਂ ਡਿਸਿਪਲਿਨ 'ਚ ਬੜਾ ਫਰਕ ਪੈਂਦਾ, ਉਹੀ ਮੈਡਮ ਵਾਲੀ ਗੱਲ ਵੀ ਜੇ ਕਿਤੇ ਇੱਧਰ ਉੱਧਰ ਸਾਨੂੰ ਜਾਣਾ ਪੈਂਦਾ ਤਾਂ ਪਿੱਛੋਂ ਇਹ ਹੁੰਦਾ ਵੀ ਚਲੋ ਬੱਚਿਆਂ ਦੀ ਸੇਫਟੀ ਮਤਲਬ ਨਿਗਾਹ 'ਚ ਰਹਿੰਦੇ, ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਕਈ ਵਾਰ ਪੇਰੈਂਟਸ ਵੀ ਸਾਡੇ ਨਾਲ ਆ ਕੇ ਉਹ ਕਰਦੇ ਨੇ, ਤਾਂ ਅਸੀਂ ਦਿਖਾ ਸਕਦੇ ਹਾਂ ਵੀ ਹਾਂ ਦੇਖੋ ਜੀ ਇਹ ਸਾਹਮਣੇ ਹੈ, ਕੋਈ ਇਹੋ ਜਿਹੀ ਗੱਲ।
ਜਿਹੜੇ ਕੈਮਰੇ ਆ ਜੀ, ਹੁਣ ਉਹ ਸਮਾਰਟ ਸਕੂਲ ਦਾ ਕਨਸੈਪਟ ਹੈਗਾ।
ਵੀ ਸਾਡੇ ਸਕੂਲਾਂ ਦੇ ਵਿੱਚ ਪ੍ਰੋਜੈਕਟਰ ਲੱਗ ਰਹੇ ਨੇ ਤੇ ਇਨਫਰਾਸਟ੍ਰਕਚਰ ਜਿਹੜਾ ਡਿਵੈਲਪ ਹੋ ਰਿਹਾ ਹੈ, ਉਹਦੇ ਵਿੱਚ ਬੱਚਿਆਂ ਦੀ ਸੇਫਟੀ ਐਂਡ ਸਿਕਿਉਰਿਟੀ ਦੇ ਲਈ ਜਿਹੜਾ ਹੈਗਾ ਉਹ ਕੈਮਰੇਜ਼ ਜਿਹੜੇ ਨੇ, ਉਹ ਵੀ ਉਸ ਸਮਾਰਟ ਸਕੂਲ ਦਾ ਕਨਸੈਪਟ ਹੈ, ਪਾਰਟ ਹੈ।
ਹੂੰ
ਤੇ ਬੱਚਿਆਂ ਦੇ ਵਿਕਾਸ ਦੇ ਲਈ, ਬੱਚਿਆਂ ਦੀ ਗਰੋਥ ਦੇ ਲਈ ਔਰ ਉਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਦੇ ਲਈ ਇਹ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਸਕੂਲਾਂ ਦੇ ਵਿੱਚ ਬਹੁਤ ਜ਼ਰੂਰੀ ਹੈ।
ਤੁਸੀਂ ਕਹਿੰਦੇ ਹੋ ਵੀ ਇਹ ਜਿਹੜਾ ਉਹਨਾਂ ਨੇ ਪ੍ਰੋਟੈਸਟ ਕੀਤਾ ਕਿ ਉਹ ਜਸਟੀਫਾਈਡ ਨਹੀਂ ਹੈ?
ਜਿਹੜਾ ਪ੍ਰੋਟੈਸਟ ਹੈ, ਜਿਹੜਾ ਕੋਈ ਜੈਨੂਅਨ ਪ੍ਰੋਟੈਸਟ ਹੋਵੇ, ਜਿਵੇਂ ਕੋਈ ਟੀਚਰਸ ਦੀਆਂ ਪ੍ਰੋਬਲਮਸ ਹੋਣ ਕਿ ਕਿਸੇ ਦੀ ਕੋਈ ਏ ਸੀ ਪੀ ਹੋਵੇ, ਜੀ ਪੀ ਐਫ ਦਾ ਹੋਵੇ, ਕੋਈ ਮਤਲਬ ਕਿ ਉਹਨਾਂ ਦੀ ਪ੍ਰਮੋਸ਼ਨ ਦੇ ਰਿਗਾਰਡਿੰਗ ਹੋਵੇ, ਤਾਂ ਉਹ ਜਿਹੜੀਆਂ ਪ੍ਰੋਬਲਮਸ ਜੇ ਉਹਨਾਂ ਦੀਆਂ ਨਹੀਂ ਸੋਲਵ ਹੁੰਦੀਆਂ ਤਾਂ ਪ੍ਰੋਟੈਸਟ ਬਿਲਕੁਲ ਜਾਇਜ਼ ਹੈ। ਪਰ ਲੇਕਿਨ ਸੀਸੀਟੀਵੀ ਦੇ ਰਿਗਾਰਡਿੰਗ ਜਿਹੜਾ ਹੈਗਾ ਵੀ ਸਕੂਲਾਂ ਦੇ ਵਿੱਚ ਅਸੀਂ ਕੈਮਰੇ ਨਹੀਂ ਲੱਗਣ ਦੇਣੇ ਹੈਗੇ, ਉਹ ਪ੍ਰੋਟੈਸਟ ਬਿਲਕੁਲ ਗਲਤ ਹੈ।
ਹੂੰ ਕੀ ਕਹੋਗੇ ਸਰ, ਕੀ ਐਕਸ਼ਨ ਲਿਆ ਜਾਏਗਾ ਇਹਨਾਂ ਦੇ ਖਿਲਾਫ?
ਐਕਸ਼ਨ ਦੇ ਰਿਗਾਰਡਿੰਗ ਹਾਇਰ ਅਥਾਰਟੀ ਨਾਲ ਜਿਹੜੀ ਹੈਗੀ ਹੈ, ਉਹਨਾਂ ਵੱਲੋਂ ਜੋ ਡਾਇਰੈਕਸ਼ਨ ਹੋਏਗੀ, ਉਹਦੇ ਅਕੋਰਡਿੰਗਲੀ ਫਿਰ ਜਿਹੜਾ ਹੈਗਾ ਉਹ ਕਾਰਵਾਈ ਹੋਏਗੀ।